ਵੀਡੀਓ ਵੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਚੁੱਕੇ ਜੀ Malout Tractor Mandi ਤੇ ਹਰ ਸੰਡੇ ਨੂੰ ਇਹ ਮੰਡੀ ਲੱਗਦੀ ਹੈ ਜੀ ਬਠਿੰਡਾ ਰੋਡ ਦੇ ਉੱਤੇ। ਤੇ ਅੱਜ ਦੀ ਵੀਡੀਓ ਹੈ ਜੀ 14 ਤਰੀਕ ਦੀ, 14 ਤਰੀਕ 7ਵਾਂ ਮਹੀਨਾ 2024 ਦੀ Malout Tractor Mandi। ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ ਤੇ ਤੁਹਾਨੂੰ ਬਾਹਰ ਦੇ ਨੰਬਰ ਵੀ ਟਰੈਕਟਰ ਮਿਲ ਜਾਣਗੇ, ਜਿਵੇਂ Himachal number, West Bengal number, Orissa number, ਤੇ ਬਹੁਤ ਹੀ ਸਸਤੇ ਰੇਟਾਂ ਵਿੱਚ ਇੱਥੇ ਟਰੈਕਟਰ ਤੁਹਾਨੂੰ ਮਿਲ ਜਾਣਗੇ। ਤੇ ਤੁਹਾਨੂੰ ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਵੀ ਇੱਥੇ ਮਿਲ ਜਾਣਗੇ। ਤੇ ਵੀਡੀਓ ਨੂੰ ਪੂਰਾ ਦੇਖਣ ਤੋਂ ਪਹਿਲੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰਨਾ ਆਉਣ ਵਾਲੀ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ। ਤੇ ਹਾਂ, ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਤੁਹਾਨੂੰ ਮਹਿੰਦਰੇ ਤੋਂ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਟਰੈਕਟਰ ਜੀ ਮਹਿੰਦਰਾ 265, ਆਪਣੇ 97 ਮਾਡਲ, 1,15,000 ਰੁਪਏ। ਉਸ ਤੋਂ ਬਾਅਦ ਫਾਰਮ ਟਰੈਕ 45 ਹੈਗਾ ਜੀ, 2001 ਮਾਡਲ, 1,55,000 ਰੁਪਏ। ਤੇ ਕੰਡੀਸ਼ਨ ਦੇਖ ਸਕਦੇ ਹੋ, ਅਗਲੇ ਟਾਇਰ ਪਏ ਜੀ 70 ਤੋਂ 80 ਪੈਸੇ ਤੇ ਬੈਕ ਸਾਈਡ ਦੇ ਟਾਇਰ ਵੀ 60 ਤੋਂ 65 ਪੈਸੇ ਗੁੱਡੀਅਰ ਦੇ। ਉਹਦੇ ਨਾਲ 475 96 ਮਾਡਲ, 1,70,000 ਰੁਪਏ। ਇਹਦੇ ਟਾਇਰ ਪਏ ਆ ਜੀ ਬੈਕ ਸਾਈਡ ਦੇ 80 ਤੋਂ 90 ਪੈਸੇ ਤੇ ਅਗਲੇ ਅੱਧੇ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਟਰੈਕਟਰ ਸ਼ੋ ਤੇ ਮਰਗਾੜ ਰੀਪੇਂਟ ਹੈ ਟਰੈਕਟਰ ਦੇ। ਤੇ ਉਸ ਤੋਂ ਬਾਅਦ 575 DI Mahindra 2000 model, 2,25,000 ਰੁਪਏ। ਬੈਕ ਸਾਈਡ ਦੇ ਟਾਇਰ ਹੈਗੇ ਜੀ ਬਿਲਕੁਲ ਨਵੇਂ JK company ਦੇ, 13 ਚ 28 ਦੇ ਤੇ ਅਗਲੇ 40 ਤੋਂ 45 ਪੈਸੇ। ਟਰੈਕਟਰ ਸਾਰਾ ਆਲ ਓਰੀਜਨਲ ਜੀ, ਰੰਗ ਪੇਂਟ ਦਾ। ਉਸ ਦੇ ਨਾਲ ਏਸ ਖੜਾ ਜੀ 550 DI ਆਪਣੇ, ਇਹ ਮਾਡਲ ਹੈਗਾ ਜੀ ਆਪਣੇ 2012 ਮਾਡਲ ਹੈ ਸ਼ਾਇਦ, 12 ਜਾਂ ਇਹ ਮਤਲਬ ਮਾਡਲ ਮਿਟਿਆ ਹੋਇਆ ਇਹਦਾ। 3,20,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਟਾਇਰ ਪਏ ਆ ਜੀ ਘੱਟੋ ਘੱਟ 80 ਤੋਂ 90 ਪੈਸੇ ਚਾਰੇ JK ਦੇ। ਤੇ ਉਸ ਤੋਂ ਬਾਅਦ ਫਾਰਮ ਟਰੈਕ 60 2003 ਮਾਡਲ, 2,30,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਟਰੈਕਟਰ ਦੇ ਟਾਇਰ ਚਾਰੇ ਪਏ ਆ ਜੀ 70 ਤੋਂ 75 ਪੈਸੇ, ਬੈਕ ਸਾਈਡ ਦੇ ਅਪੋਲੋ ਦੇ ਤੇ ਅਗਲੇ BKT company ਦੇ। ਲੀਪ PTO tractor ਜੀ ਡਬਲ ਕਲਚ ਦੇ ਵਿੱਚ।
ਬਾਕੀ ਇਹ ਟਰੈਕਟਰ ਦੀ ਸ਼ੋਅ ਜਿਹੜੀ ਹੈਗੀ ਹੈ, ਉਹ ਰੀਪੇਂਟ ਹੈ ਜੀ। ਤੇ ਉਸ ਦੇ ਨਾਲ 855 ਹੈਵੀ ਬੈਂਪਰ ਲੱਗਿਆ ਜੀ ਟਰੈਕਟਰ ਨੂੰ, 2007 ਮਾਡਲ, ਡਿਮਾਂਡ ਪੂਰੀ 3 ਲੱਖ ਰੁਪਏ। ਬੈਕ ਸਾਈਡ ਦੇ ਟਾਇਰ ਪਏ ਜੀ 60 ਤੋਂ 70 ਪੈਸੇ ਗੁੱਡੀਅਰ ਦੇ, ਤੇ ਅਗਲੇ ਟਾਇਰ ਹੋ ਗਏ ਜੀ 90 ਕੁ ਪੈਸੇ BKT company ਦੇ। ਇਹ ਟਰੈਕਟਰ ਨੂੰ ਜੀ ਪਾਵਰ ਸਟੀਅਰਿੰਗ ਕੀਤਾ ਹੋਇਆ, 3 ਸਟਾਰ ਟਰੈਕਟਰ ਹੈ। ਤੇ ਉਸ ਤੋਂ ਬਾਅਦ ਸੋਨਾਲੀਕਾ ਮਾਈਲੇਜ ਮਾਸਟਰ 55 ਕੈਟੇਗਰੀ ਦੇ ਵਿੱਚ, 15 ਮਾਡਲ, 4,20,000 ਰੁਪਏ ਡਿਮਾਂਡ ਹੈ ਜੀ। ਤੇ ਨੰਬਰ ਹੈਗਾ ਜੀ ਪੰਜਾਬ। ਇਹ ਟਰੈਕਟਰ ਹੈਗਾ ਜੀ 55 ਕੈਟੇਗਰੀ ਦੇ ਵਿੱਚ, ਸਾਈਡ ਗੇਅਰ, ਤੇਲ ਬ੍ਰੇਕ ਤੇ ਡਬਲ ਕਲੱਚ। ਤੇ ਚਾਰੇ ਟਾਇਰਾਂ ਦੀ ਗੱਲ ਕਰਦੇ, 70 ਤੋਂ 80 ਪੈਸੇ ਟਾਇਰ ਪਏ ਆ ਜੀ ਗੁੱਡੀਅਰ ਕੰਪਨੀ ਦੇ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ ਜੀ। ਉਹਦੇ ਨਾਲ ਖੜਾ ਜੀ 585 ਮਹਿੰਦਰਾ। ਇਹ ਟਰੈਕਟਰ ਆਲ ਓਰੀਜਨਲ ਜੀ, ਰੰਗ ਪੇਂਟ ਦਾ, 99 ਮਾਡਲ, ਡਬਲ ਕਲੱਚ, ਟਰੈਕਟਰ ਨੂੰ ਸਪੀਕਰ ਲੱਗੇ ਹੋਏ ਆ। 2,35,000 ਰੁਪਏ ਡਿਮਾਂਡ ਹੈ। ਤੇ ਟਾਇਰ ਵਗੈਰਾ ਇਹਦੇ 80 ਤੋਂ 85 ਪੈਸੇ ਪਏ ਆ ਜੀ। ਬਾਈ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਆਲ ਓਰੀਜਨਲ ਜੀ, ਰੰਗ ਪੇਂਟ ਦਾ। ਤੇ ਉਸ ਤੋਂ ਬਾਅਦ ਸਵਰਾਜ 855 4 ਸਟਾਰ ਦੇ ਵਿੱਚ, double lift pump, 13 model, demand 4,80,000 ਰੁਪਏ। ਤੇ ਚਾਰੇ ਟਾਇਰ ਇਹਦੇ ਪਏ ਆ ਜੀ 80 ਤੋਂ 85 ਪੈਸੇ। ਤੇ ਪਾਵਰ ਸਟੀਅਰਿੰਗ ਟਰੈਕਟਰ ਹੈ ਜੀ ਇਹ, ਤੇਲ ਬ੍ਰੇਕ। ਬਾਕੀ ਕੰਡੀਸ਼ਨ ਸਾਫ਼ ਹੈ ਜੀ, ਪੂਰਾ ਇੰਜਨ ਗੇਅਰ ਦਾ ਵੀ ਪੂਰਾ ਓਕੇ ਹੈ। ਉਸ ਦੇ ਨਾਲ ਫਾਰਮ ਟਰੈਕ 60 ਖੜਾ ਜੀ, ਡਬਲ ਕਲੱਚ। ਇਹ ਮਾਡਲ ਹੈਗਾ ਜੀ ਆਪਣੇ 2006 ਤੇ 2,70,000 ਰੁਪਏ ਡਿਮਾਂਡ ਹੈ ਜੀ। ਇਹਦੇ ਟਾਇਰ ਵੀ 70 ਤੋਂ 80 ਪੈਸੇ ਟਾਇਰ ਪਏ ਆ ਗੁੱਡੀਅਰ ਕੰਪਨੀ ਦੇ, ਅਗਲੇ ਅਪੋਲੋ ਦੇ। ਬਾਕੀ ਟਰੈਕਟਰ ਸ਼ੋਅ ਵਗੈਰਾ ਇਹਦੀ ਰੀਪੇਂਟ ਹੋਈ ਹੈ, ਬਾਕੀ ਟਰੈਕਟਰ ਸਾਰਾ ਆਲ ਓਰੀਜਨਲ ਹੈ ਜੀ। ਤੇ ਉਹਦੇ ਨਾਲ 475 ਖੜਾ ਜੀ ਮਹਿੰਦਰਾ, 2009 ਮਾਡਲ, ਡਬਲ ਕਲੱਚ, 2,85,000, 2,85,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ MRF company ਦੇ, ਤੇ ਅਗਲੇ ਟਾਇਰ ਹੈਗੇ ਜਿਹੜੇ ਉਹ ਵੀ 70 ਤੋਂ 80 ਪੈਸੇ ਪਏ ਆ, ਉਹ ਵੀ MRF company ਦੇ। ਟਰੈਕਟਰ ਦੀ ਸ਼ੋਅ ਜਿਹੜੀ ਹੈਗੀ ਆ, ਉਹ ਪੇਂਟ ਹੋਈ ਹੈ ਜੀ ਦੁਬਾਰਾ ਤੋਂ ਤੇ ਮਰਗਾੜ ਵੀ। ਬਾਕੀ ਟਰੈਕਟਰ ਆਲ ਓਰੀਜਨਲ ਜੀ, ਰਿਮਾ ਰੁਮਾ ਦਾ। ਤੇ ਉਹਦੇ ਨਾਲ ਆਈਸ਼ਰ 485 12 ਮਾਡਲ, PB 22 number. ਇਸ ਦੀ ਡਿਮਾਂਡ ਹੈ ਜੀ 2,90,000 ਰੁਪਈਆ। ਤੇ ਇਹਦੇ ਟਾਇਰ ਪਏ ਆ ਜੀ 65 ਤੋਂ 70 ਪੈਸੇ, ਅਗਲੇ 40 ਤੋਂ 45 ਪੈਸੇ। ਨੰਬਰ ਹੈ ਜੀ PB 22 Fazilka ਦਾ ਆਪਣਾ।
ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰਾ ਸਾਫ਼ ਹੈ। ਟਰੈਕਟਰ ਹੈ ਜੀ ਤੇਲ ਬ੍ਰੇਕ ਦੇ ਵਿੱਚ, ਡਬਲ ਕਲੱਚ ਤੇ ਉਸ ਦੇ ਨਾਲ 855 3 ਸਟਾਰ ਡਬਲ ਲਿਫਟ ਪੰਪ। ਤੇ ਇਹ ਮਾਡਲ ਹੈਗਾ ਜੀ 13, 4,65,000 ਰੁਪਏ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰ ਬਿਲਕੁਲ ਫਰੈਸ਼ ਨਵੇਂ ਆ, 14 9 28 ਦੇ, JK ਸੋਨਾ ਨੰਬਰ 1 ਕੰਪਨੀ ਦੇ। ਤੇ ਅਗਲੇ ਟਾਇਰ ਹੈਗੇ ਜਿਹੜੇ ਉਹ ਵੀ 80 ਤੋਂ 90 ਪੈਸੇ ਪਏ ਆ ਜੀ। ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ। ਤੇ ਉਸ ਦੇ ਨਾਲ ਫਿਰ ਸਵਰਾਜ 855 4 ਸਟਾਰ ਡਬਲ ਲਿਫਟ ਪੰਪ ਇਹ ਵੀ। ਇਹ ਮਾਡਲ ਹੈਗਾ ਜੀ ਆਪਣੇ 19 ਮਾਡਲ, 4,80,000 ਰੁਪਏ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਟਰੈਕਟਰ ਹੈ। ਤੇ ਟਾਇਰ ਵਗੈਰਾ ਦੀ ਗੱਲ ਕਰੀਏ ਤੇ ਟਾਇਰ ਇਸ 'ਤੇ ਵੀ 80 ਤੋਂ 85 ਪੈਸੇ ਆ ਜੀ ਚਾਰੇ। ਉਸ ਦੇ ਨਾਲ ਖੜਾ ਜੀ ਮਹਿੰਦਰਾ ਅਰਜੁਨ ਨੋਵੋ 605 DI 17 model, 5,35,000 ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਇਸਦੇ, ਪਾਵਰ ਸਟੀਅਰਿੰਗ ਹੈ। ਤੇ ਬੈਕ ਸਾਈਡ ਦੇ ਟਾਇਰ ਉਹ ਵੀ 65 ਤੋਂ 70 ਪੈਸੇ ਪਏ ਆ ਜੀ, 16 ਦੇ ਟਾਇਰ ਨੇ ਬੈਕ ਸਾਈਡ ਦੇ। ਤੇ ਪਾਵਰ ਸਟੀਅਰਿੰਗ ਟਰੈਕਟਰ ਹੈ ਜੀ, ਸਾਈਡ ਗੇਅਰ। ਉਸ ਦੇ ਨਾਲ ਫਿਰ ਮਹਿੰਦਰਾ ਅਰਜੁਨ ਨੋਵੋ 605 DI, ਇਹ ਹੈਗਾ ਜੀ ਆਪਣੇ 17 ਮਾਡਲ, 5,60,000 ਰੁਪਏ ਡਿਮਾਂਡ ਹੈ ਜੀ। ਇਸ ਦੇ ਅਗਲੇ ਟਾਇਰ ਬਿਲਕੁਲ ਨਵੇਂ ਆ, ਰੇਡੀਅਲ ਪਾਵਰ ਸਟੀਅਰਿੰਗ ਟਰੈਕਟਰ ਹੈ। ਤੇ ਬੈਕ ਸਾਈਡ ਦੇ ਟਾਇਰ ਇਸ ਦੇ ਵੀ 80 ਤੋਂ 85 ਪੈਸੇ ਪਏ ਆ ਜੀ, 16 ਦੇ, ਗੁੱਡੀਅਰ ਕੰਪਨੀ ਦੇ ਟਾਇਰ ਨੇ ਬੈਕ ਸਾਈਡ ਦੇ। ਤੇ ਬਾਕੀ ਸਾਈਡ ਗੇਅਰ ਟਰੈਕਟਰ ਹੈ। ਲੋ ਜੀ, ਉਸ ਤੋਂ ਬਾਅਦ ਖੜਾ ਜੀ ਜੌਂਡੀਅਰ 5045 D model, 13 model ਹੈ ਜੀ। ਪੂਰੇ 2.5 ਲੱਖ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਟਰੈਕਟਰ ਟਾਇਰ ਪਏ ਜੀ 60 ਤੋਂ 65 ਪੈਸੇ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ। ਤੇ ਉਸ ਦੇ ਨਾਲ ਸੋਨਾਲੀਕਾ ਖੜਾ ਜੀ ਵਰਲਡ ਟਰੈਕ 60 RX model, ਇਹ ਆਪਣੇ ਹੈਗਾ ਜੀ 16 ਮਾਡਲ, 3,40,000 ਰੁਪਏ ਡਿਮਾਂਡ ਹੈ ਜੀ। ਟਾਇਰ ਪਏ ਜੀ ਇਹਦੇ ਅੱਧੇ ਚਾਰ ਹੀ ਕਹਿ ਸਕਦੇ ਆਪਾਂ, ਆਪਣੇ MRF company ਦੇ, ਅਗਲੇ ਗੁੱਡੀਅਰ ਦੇ। ਟਰੈਕਟਰ ਹੈ ਜੀ ਪਾਵਰ ਸਟੀਅਰਿੰਗ, ਸਾਈਡ ਗੇਅਰ। ਤੇ ਬਾਕੀ ਕੰਡੀਸ਼ਨ ਦੇਖ ਸਕਦੇ ਤੁਸੀਂ। ਉਹਦੇ ਨਾਲ ਫਾਰਮ ਟਰੈਕ ਖੜਾ ਜੀ 60, ਡਬਲ ਕਲੱਚ ਹੈ ਜੀ ਇਹ, 2000 ਮਾਡਲ, 2,05,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਦੇ ਟਾਇਰ ਬਿਲਕੁਲ ਨਵੇਂ ਅਗਲੇ ਤੇ ਬੈਕ ਸਾਈਡ ਦੇ ਟਾਇਰ ਪਏ ਜੀ 40 ਤੋਂ 45 ਪੈਸੇ, ਗੁੱਡੀਅਰ ਕੰਪਨੀ ਦੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਮਰਗਾੜ ਵਗੈਰਾ, ਮਰਗਾੜ ਮਰੂੜ ਟਰੈਕਟਰ ਤੇ ਸਾਫ਼ ਹੈ ਜੀ।
ਉਹਦੇ ਨਾਲ ਮੈਸੀ ਖੜਾ ਜੀ 9000, ਇਹ ਮਾਡਲ ਹੈਗਾ ਜੀ 13 ਤੇ 3.5 ਲੱਖ ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਦੇਖ ਸਕਦੇ ਹੋ ਤੁਸੀਂ, ਅਗਲੇ ਵੀ ਨਵੇਂ, ਪਿਛਲੇ ਵੀ ਨਵੇਂ ਆ ਤੇ ਚਾਰੇ ਟਾਇਰ ਜੇਕੇ ਸੋਨਾ ਨੰਬਰ 1 ਕੰਪਨੀ ਦੇ ਹੈ। ਤੇ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਹੈਗਾ ਜੀ 14 ਨੂੰ 28 ਤੇ ਅਗਲੇ 6 16 ਦੇ। ਟਰੈਕਟਰ ਹੈ ਜੀ ਪਾਵਰ ਸਟੀਅਰਿੰਗ ਦੇ ਵਿੱਚ, ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਹੈ ਪਾਵਰ ਸਟੀਅਰਿੰਗ ਦੇ ਵਿੱਚ। ਉਸ ਦੇ ਨਾਲ ਸੋਨਾਲੀਕਾ 60 DI 2008 model, 3,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਕੰਡੀਸ਼ਨ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਇਹਦੀ। ਟਰੈਕਟਰ ਹੈਗਾ ਜੀ ਇਹ ਸਾਈਡ ਗੇਅਰ ਦੇ ਵਿੱਚ, ਤੇਲ ਬ੍ਰੇਕ। ਤੇ ਬਾਕੀ ਟਾਇਰਾਂ ਦੀ ਗੱਲ ਕਰਦੇ, ਅਗਲੇ ਟਾਇਰ ਪਏ 70 ਤੋਂ 80 ਪੈਸੇ ਤੇ ਬੈਕ ਸਾਈਡ ਦੇ ਟਾਇਰ ਉਹ 60 ਤੋਂ 65 ਪੈਸੇ ਪਏ ਆ ਜੀ। ਪਾਵਰ ਸਟੀਅਰਿੰਗ। ਤੇ ਆਪਾਂ ਜਿੱਧਰ ਤੋਂ ਵੀਡੀਓ ਸਟਾਰਟ ਕੀਤੀ ਸੀ, ਉਧਰ ਤੋਂ ਲੈ ਕੇ ਸੋਨਾਲੀਕਾ 60 ਤੱਕ ਤੁਹਾਨੂੰ ਨੰਬਰ ਆਪਾਂ ਲਾਤਾ ਜੀ, ਬਲਵਿੰਦਰ ਸਿੰਘ ਨਾਮ ਉਹਨਾਂ ਦਾ। ਇਹਨਾਂ ਨਾਲ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਦੀ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਲੈ ਸਕਦੇ ਹੋ। ਤੇ ਕੋਈ ਵੀ ਟਰੈਕਟਰ ਦੇ ਰੇਟ ਜਿਹੜੇ ਫਿਕਸ ਨਹੀਂ ਹੈਗੇ, ਇਹਨਾਂ ਤੋਂ 10 ਤੋਂ 15,000 ਰੁਪਏ ਜਾਂ 20,000 ਰੁਪਏ ਤੁਹਾਨੂੰ ਹਰ ਟਰੈਕਟਰ ਵਿੱਚੋਂ ਲੈਸ ਮਿਲੂਗੀ, ਜੇਕਰ ਆਪਣੀ ਵੀਡੀਓ ਦੇਖ ਕੇ ਤੁਸੀਂ ਜਾਓਗੇ। ਤੇ ਨੰਬਰ ਆਪਾਂ ਤੁਹਾਨੂੰ ਲਾਤਾ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ ਤੇ ਟਰੈਕਟਰ ਖਰੀਦ ਸਕਦੇ ਹੋ। ਉਹਦੇ ਨਾਲ ਆਈਸ਼ਰ ਖੜਾ ਜੀ 241, 15 ਮਾਡਲ, 2,40,000 ਰੁਪਏ। ਤੇ ਟਾਇਰ ਵਗੈਰਾ ਇਹਦੇ ਪਏ ਆ ਜੀ 80 ਤੋਂ 90 ਪੈਸੇ ਬੈਕ ਸਾਈਡ ਦੇ ਤੇ ਅਗਲੇ ਅੱਧੇ। ਉਹਦੇ ਨਾਲ 3602 17 ਮਾਡਲ, 4,90,000 ਰੁਪਏ, ਪੰਜਾਬ ਨੰਬਰ।
ਪਾਪਾ
ਤੇ ਟਾਇਰ ਵਗੈਰਾ ਵੇਖ ਸਕਦੇ ਹੋ, ਅਗਲੇ ਟਾਇਰ 80 ਤੋਂ 90 ਪੈਸੇ ਪਏ ਆ ਤੇ ਬੈਕ ਸਾਈਡ ਦੇ 70 ਤੋਂ 75 ਪੈਸੇ ਹੈ। ਤੇਲ ਬ੍ਰੇਕ ਟਰੈਕਟਰ ਹੈ ਜੀ ਇਹ, ਸਾਈਡ ਗੇਅਰ ਦੇ ਵਿੱਚ, ਆਲ ਰਾਊਂਡਰ। ਤੇ ਉਹਦੇ ਨਾਲ DI 60 ਖੜਾ ਜੀ ਸੋਨਾਲੀਕਾ, MM ਸੁਪਰ ਹੈ ਇਹ, 2010 ਮਾਡਲ, ਪੰਜਾਬ ਨੰਬਰ ਤੇ 3,60,000 ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਇਹਦੇ ਪਏ ਆ ਜੀ 65 ਤੋਂ 70 ਪੈਸੇ MRF ਦੇ। ਇਹ ਟਰੈਕਟਰ ਵੀ ਜੀ ਤੇਲ ਬ੍ਰੇਕ ਹੈ ਜੀ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ।
ਤੇ ਉਸ ਦੇ ਨਾਲ ਆਈਸ਼ਰ ਹੈਗਾ 241, ਇਹ ਮਾਡਲ ਹੈਗਾ ਜੀ ਆਪਣੇ 21 ਮਾਡਲ, 3,25,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਟਾਇਰ ਵਗੈਰਾ ਪਏ ਜੀ ਬੈਕ ਸਾਈਡ ਦੇ, 70 ਤੋਂ 80 ਪੈਸੇ ਆ JK company ਦੇ। ਤੇ ਅਗਲੇ ਜਿਹੜੇ ਹੈਗੇ ਉਹ ਅੱਧੇ ਗਏ ਜੀ। PB 15 bore ਦਾ ਨੰਬਰ ਹੈ, ਸੈਲਫ ਸਟਾਰਟ ਹੈ। ਤੇ ਉਸ ਦੇ ਨਾਲ ਆਈਸ਼ਰ 485, ਇਹ ਮਾਡਲ ਹੈਗਾ ਜੀ 19, 4,65,000 ਰੁਪਏ ਡਿਮਾਂਡ ਹੈ। ਟਰੈਕਟਰ ਪਾਵਰ ਸਟੀਅਰਿੰਗ ਹੈ ਜੀ ਇਹ। ਤੇ ਚਾਰੇ ਟਾਇਰ ਨਾਲ ਦੇ ਆ ਟਰੈਕਟਰ ਦੇ, 70 ਕੁ ਪੈਸੇ ਟਾਇਰ ਪਏ ਜੀ MRF ਦੇ। ਉਸ ਦੇ ਨਾਲ 368 ਆਈਸ਼ਰ 22 ਮਾਡਲ, 5,45,000 ਰੁਪਏ। ਤੇ ਟਾਇਰ ਵਗੈਰਾ ਗੱਲ ਕਰੀਏ ਤੇ ਟਾਇਰ ਅਗਲੇ ਐਂਡ ਬੈਕ ਸਾਈਡ ਦੇ ਟਾਇਰ 80 ਪੈਸੇ ਹੈ ਜੀ ਚਾਰੇ, ਗੁੱਡੀਅਰ ਕੰਪਨੀ ਦੇ। ਤੇ ਡਬਲ ਕਲੱਚ ਟਰੈਕਟਰ ਹੈ ਜੀ ਇਹ। ਤੇ ਉਸ ਦੇ ਨਾਲ power track 439 plus model, 2023 model ਹੈ ਜੀ ਇਹ, 24 ਦੀ ਕਾਪੀ ਹੈ। ਤੇ 5,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ। ਤੇ ਇਹਦੇ ਟਾਇਰ ਵਗੈਰਾ ਦੇਖ ਸਕਦੇ ਹੋ ਤੁਸੀਂ, 80 ਤੋਂ 90 ਤੋਂ 95 ਪੈਸੇ ਟਾਇਰ ਪਏ ਜੀ। ਆਪਣੇ BKT company ਦੇ ਟਾਇਰ ਹੈ ਜੀ ਇਸਦੇ, ਅਗਲੇ JK company ਦੇ ਆ। ਤੇ ਆ ਜਿਹੜੇ ਚਾਰ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੋ ਆਈਸ਼ਰ ਤੇ ਇੱਕ ਪਾਵਰ ਟਰੈਕ ਤੇ ਇੱਕ 734। ਇਹਨਾਂ ਚਾਰੇ ਟਰੈਕਟਰ ਆਪਾਂ ਤੁਹਾਨੂੰ ਨੰਬਰ ਬਤਾਉਂਦੇ ਹਾਂ। ਇਹ ਦੋਨੇ ਆਈਸ਼ਰ ਹੋ ਗਏ ਜੀ 85 ਤੇ 68, ਇੱਕ ਪਾਵਰ ਟਰੈਕ, ਇੱਕ ਸਵਰਾ ਆਪਣੇ ਸੋਨਾਲੀਕਾ 734। ਇਹ ਹੈਗਾ ਜੀ ਆਪਣੇ 23 ਮਾਡਲ, 5,25,000 ਰੁਪਏ ਡਿਮਾਂਡ ਹੈ ਜੀ। ਇਹ ਚਾਰੇ ਟਰੈਕਟਰ ਜੀ ਆਪੇ ਹੈਗੇ ਆਪਣੇ ਅਕਾਲ ਕਿਰਪਾ ਟਰੈਕਟਰਸ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈਗਾ ਜੀ ਆਪਣੇ, ਹਰਜਿੰਦਰ ਸਿੰਘ ਨਾਮ ਹੈ ਜੀ ਇਹਨਾਂ ਦਾ, 98 550 6560 ਇਹ ਨੰਬਰ ਹੈ ਜੀ। ਇਹ ਨੰਬਰ 'ਤੇ ਗੱਲ ਕਰਕੇ ਤੁਸੀਂ ਆਪਣੇ ਸੋਨਾਲੀਕਾ ਤੇ ਤਿੰਨ ਟਰੈਕਟਰ ਸਾਹਮਣੇ ਖੜ੍ਹੇ ਜੀ, ਇਹਨਾਂ ਚਾਰਾਂ ਟਰੈਕਟਰ ਵਿੱਚੋਂ ਕੋਈ ਵੀ ਖਰੀਦ ਸਕਦੇ ਹੋ ਗੱਲਬਾਤ ਕਰਕੇ। ਤੇ ਆਹ ਸੋਨਾਲੀਕਾ ਸੀ ਜੀ 23 ਮਾਡਲ, 525 ਡਿਮਾਂਡ ਸੀ ਇਹਦੀ। ਤੇ ਟਾਇਰ ਵਗੈਰਾ ਇਹਦੇ ਪਏ ਆ 80 ਤੋਂ 90 ਪੈਸੇ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ। ਉਸ ਦੇ ਨਾਲ ਸਵਰਾਜ 733, ਇਹ ਹੈਗਾ ਜੀ 22 ਮਾਡਲ, 4,35,000 ਰੁਪਏ ਡਿਮਾਂਡ ਹੈ ਜੀ। ਨੰਬਰ PB 22 Fazilka ਦਾ ਆਪਣੇ। ਬਾਕੀ ਟਾਇਰ ਵਗੈਰਾ ਇਸਦੇ ਪਏ ਆ ਜੀ 70 ਕੁ ਪੈਸੇ ਚਾਰੇ।
ਉਸ ਦੇ ਨਾਲ ਸੋਨਾਲੀਕਾ 730, ਇਹ ਹੈਗਾ ਜੀ 3 ਸਿਲੰਡਰ ਦੇ ਵਿੱਚ। ਇਸ ਦੇ ਵਿੱਚ 2 ਸਿਲੰਡਰ ਵੀ ਆਉਂਦਾ, ਪਰ ਇਹ 3 ਵਾਲਾ ਹੈ। ਇਹ ਹੈਗਾ ਜੀ 2003 ਮਾਡਲ, 1,70,000 ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਚਾਰੇ ਟਾਇਰ ਪਏ ਜੀ 40 ਤੋਂ 45 ਪੈਸੇ। ਬਾਕੀ ਟਰੈਕਟਰ ਦੀ ਸ਼ੋਅ ਤੇ ਜਿਹੜੇ ਮਰਗਾੜ ਹੈਗੇ ਆ ਉਹ ਹੈਗੇ ਜੀ ਰੀਪੇਂਟ, ਦੁਬਾਰਾ ਤੋਂ ਪੇਂਟ ਕੀਤੇ ਆ। ਤੇ ਬਾਕੀ ਸਾਰਾ ਟਰੈਕਟਰ ਓਰੀਜਨਲ ਹੈ ਜੀ। ਇੰਜਨ ਗੇਅਰ ਦਾ ਵੀ ਓਕੇ ਹੈ ਪੂਰਾ। ਬਾਕੀ ਹੋਰ ਆਪਾਂ ਤੁਹਾਨੂੰ ਅੱਗੇ ਟਰੈਕਟਰ ਦਿਖਾਉਂਦੇ ਹਾਂ, ਅੱਗੇ ਵੀ ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਆ। ਲਓ ਜੀ, ਉਸ ਤੋਂ ਬਾਅਦ ਖੜ੍ਹਾ ਜੀ ਮਹਿੰਦਰਾ 475, 97 ਮਾਡਲ, ਰੰਗ ਪੇਂਟ ਦਾ ਸਾਰਾ ਓਰੀਜਨਲ ਤੇ 97 ਮਾਡਲ ਹੈ ਜੀ। 1,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਉਹ ਵੀ 70 ਕੁ ਪੈਸੇ ਪਏ ਹੈ ਜੀ, ਜੇਕੇ ਕੰਪਨੀ ਦੇ 12 4 28 ਦੇ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ। ਤੇ ਉਹਦੇ ਨਾਲ ਅਰਜੁਨ ਖੜ੍ਹਾ ਜੀ 555 ਅਲਟਰਾ 1 DI, 2005 model, 2,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਇਸ ਦੇ ਵੀ 70 ਤੋਂ 75 ਪੈਸੇ ਟਾਇਰ ਪਏ ਜੀ ਚਾਰੇ, MRF ਦੇ ਟਾਇਰ ਹੈ ਜੀ ਬੈਕ ਸਾਈਡ ਦੇ 14 ਦੇ। ਤੇ ਅਗਲੇ ਟਾਇਰ ਜਿਹੜੇ ਉਹ ਅਪੋਲੋ ਦੇ, ਉਹ ਜੀ 6 16 ਦੇ। ਤੇ ਉਸ ਤੋਂ ਬਾਅਦ ਮੈਸੀ ਖੜ੍ਹਾ ਜੀ 4410, 2006 ਮਾਡਲ, 2,45,000 ਰੁਪਏ ਡਿਮਾਂਡ ਹੈ ਜੀ। ਤੇ ਅਗਲੇ ਟਾਇਰ ਬਿਲਕੁਲ ਨਵੇਂ ਇਸ ਦੇ 6 16 ਦੇ ਤੇ ਬੈਕ ਸਾਈਡ ਦੇ ਟਾਇਰ ਉਹ ਵੀ 60 ਤੋਂ 65 ਪੈਸੇ ਹੈਗੇ ਜੀ, MRF company ਦੇ 14 ਨੂੰ 28 ਦੇ। ਤੇ ਉਹਦੇ ਨਾਲ ਸਾਹਮਣੇ ਖੜ੍ਹੇ ਜੀ ਟਰੈਕਟਰ, ਆ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ। 475 ਖੜ੍ਹਾ ਜੀ, ਇਹ ਆਪਣੇ ਹੈਗਾ ਜੀ 96 ਮਾਡਲ, 1,45,000 ਰੁਪਏ, ਟਾਇਰ 40 ਕੇ ਪੈਸੇ ਚਾਰੇ। ਤੇ ਉਸ ਤੋਂ ਬਾਅਦ DI 60 Sonalika ਆਪਣੇ, ਇਹ ਮਾਡਲ ਹੈਗਾ ਜੀ 2001, ਪੰਜਾਬ ਨੰਬਰ, 2,20,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਲੈ ਆਇਓ ਕੋਈ ਅੱਜ ਅੰਕਲ ਜੀ ਅੱਜ ਕਿ ਨਹੀਂ ਮਿਲਿਆ? ਫਾਰਮ ਟਰੈਕ 60 ਖੜ੍ਹਾ ਜੀ। ਉਸ ਤੋਂ ਬਾਅਦ ਆਪਣੇ ਮਾਡਲ ਹੈਗਾ ਜੀ, ਇਹ ਮਾਡਲ ਰੇਟ ਲਿਖਿਆ ਨਹੀਂ ਟਰੈਕਟਰ ਤੇ। ਤੇ ਸਵਰਾਜ 735 ਆਪਣੇ ਇਹਦੇ ਮਾਡਲ ਨਹੀਂ ਲਿਖਿਆ ਹੋਇਆ, ਆਪਾਂ ਇਹਨੂੰ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਮਹਿੰਦਰਾ 265, ਇਹ ਹੈਗਾ ਜੀ ਆਪਣੇ 93 ਮਾਡਲ, 1,25,000 ਰੁਪਏ ਡਿਮਾਂਡ ਹੈ। ਟਾਇਰ ਹੈਗੇ ਜੀ 40 ਤੋਂ 45 ਪੈਸੇ, ਅਗਲੇ 60 ਕੁ ਪੈਸੇ।
ਤੇ ਫਾਰਮ ਟਰੈਕ 60 ਖੜਾ ਜੀ। ਉਸ ਤੋਂ ਬਾਅਦ ਆਪਣੇ ਇਸ ਟਰੈਕਟਰ ਦੇ ਵੀ ਮਾਡਲ ਤੇ ਰੇਟ ਹੈ ਲਿਖਿਆ ਹੋਇਆ, 2007 ਮਾਡਲ, 2,75,000 ਰੁਪਏ। ਤੇ ਟਾਇਰ ਪਏ ਜੀ 80 ਤੋਂ 90 ਪੈਸੇ। ਤੇ ਸਵਰਾਜ 744 ਖੜਾ ਜੀ, 4 ਸਟਾਰ ਡਬਲ ਲਿਫਟ ਪੰਪ। ਇਹ ਮਾਡਲ ਹੈਗਾ ਜੀ ਆਪਣੇ 2022, 6,40,000 ਰੁਪਏ ਡਿਮਾਂਡ ਹੈ। ਨਾਲ ਦੇ ਟਾਇਰ ਪਏ ਜੀ 60 ਤੋਂ 70 ਪੈਸੇ। ਪਾਵਰ ਸਟੀਅਰਿੰਗ ਟਰੈਕਟਰ, 4 ਸਟਾਰ, ਤੇਲ ਬ੍ਰੇਕ। ਤੇ ਸੋਨਾਲੀਕਾ 745, 17 ਮਾਡਲ, 4,30,000 ਰੁਪਏ ਡਿਮਾਂਡ ਹੈ। ਪਾਵਰ ਸਟੀਅਰਿੰਗ, ਤੇਲ ਬ੍ਰੇਕ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ। ਉਸ ਤੋਂ ਬਾਅਦ 855, 15 ਮਾਡਲ ਹੈ। ਇਹਦੀ ਡਿਮਾਂਡ ਹੈਗੀ ਜੀ ਆਪਣੇ 5 ਲੱਖ ਰੁਪਏ ਪੂਰੇ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਟਾਇਰ ਵਗੈਰਾ ਇਹਦੇ ਪਏ ਆ ਜੀ ਆਪਣੇ ਬੈਕ ਸਾਈਡ ਦੇ 60 ਤੋਂ 65 ਪੈਸੇ ਤੇ ਅਗਲੇ 70 ਤੋਂ 80 ਪੈਸੇ। ਟਰੈਕਟਰ ਹੈਗਾ ਜੀ ਪਾਵਰ ਸਟੀਅਰਿੰਗ, ਤੇਲ ਬ੍ਰੇਕ, 4 ਸਟਾਰ। ਸੋਨਾਲੀਕਾ 750 ਖੜਾ ਜੀ। ਉਸ ਤੋਂ ਬਾਅਦ ਆਪਣੇ 17 ਮਾਡਲ ਹੈ ਜੀ, 4,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ, ਫਾਈਬਰ ਛਤਰੀ ਲੱਗੀ ਹੈ ਟਰੈਕਟਰ ਨੂੰ। ਤੇ ਬੈਕ ਸਾਈਡ ਦੇ ਟਾਇਰ ਪਏ ਜੀ 60 ਤੋਂ 65 ਪੈਸੇ ਤੇ ਅਗਲੇ ਟਾਇਰ ਬਿਲਕੁਲ ਨਵੇਂ ਆ ਇਸਦੇ। ਟਰੈਕਟਰ ਹੈਗਾ ਜੀ ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ। ਤੇ ਉਸ ਤੋਂ ਬਾਅਦ 745 RX Sonalika 20 model, ਇਸ ਦੀ ਡਿਮਾਂਡ ਹੈ ਜੀ 4,85,000 ਰੁਪਏ। ਤੇ ਇਸ ਦੇ ਟਾਇਰ ਵਗੈਰਾ ਪਏ ਜੀ 80 ਤੋਂ 90 ਪੈਸੇ ਚਾਰੀ, ਗੁੱਡੀਅਰ ਕੰਪਨੀ ਦੇ। ਟਰੈਕਟਰ ਹੈਗਾ ਜੀ 50 ਹਾਰਸ ਪਾਵਰ ਦੇ ਵਿੱਚ, ਸਾਈਡ ਗੇਅਰ, ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ। ਤੇ ਇਹਨਾਂ ਸੋਨਾਲੀਕਾ ਤੋਂ ਲੈ ਕੇ ਉਹ ਮਹਿੰਦਰਾ ਤੱਕ ਆਪਾਂ ਤੁਹਾਨੂੰ ਨੰਬਰ ਲਾਤਾ। ਕਰਮਜੀਤ ਸਿੰਘ ਨਾਮ ਹੈ ਜੀ ਮਾਲਕਾਂ ਦਾ। ਤੇ ਸਾਰੇ ਟਰੈਕਟਰ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਾਰੇ ਟਰੈਕਟਰ ਉਹਨਾਂ ਦੇ ਆ। ਤੇ ਨੰਬਰ ਤੇ ਗੱਲ ਕਰ ਸਕਦੇ ਹੋ ਤੁਸੀਂ। ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ। ਇਹ ਹੈਗਾ ਜੀ ਸਵਰਾਜ 744, 19 ਮਾਡਲ, 475 ਡਿਮਾਂਡ ਹੈ ਜੀ ਟਰੈਕਟਰ ਦੀ। 4 ਸਟਾਰ ਦੇ ਵਿੱਚ ਹੈ ਜੀ, ਡਬਲ ਲਿਫਟ ਪੰਪ। ਟਾਇਰ ਅਗਲੇ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ 60 ਤੋਂ 70 ਪੈਸੇ ਪਏ ਹੈ। ਉਸ ਤੋਂ ਬਾਅਦ ਆਈਸ਼ਰ 242 ਹਾਈ ਲੋ ਹੈ ਜੀ, ਪੰਜਾਬ ਨੰਬਰ ਹੈ, 11 ਮਾਡਲ, 1,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵਗੈਰਾ 70 ਤੋਂ 80 ਪੈਸੇ ਟਾਇਰ ਪਏ ਹੈ ਜੀ।
ਤੇ ਉਸ ਤੋਂ ਬਾਅਦ ਸੋਨਾਲੀਕਾ 750, ਇਹ ਹੈਗਾ ਜੀ 13 ਮਾਡਲ, 3,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਪਏ ਜੀ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ 60 ਤੋਂ 65 ਪੈਸੇ ਜੇਕੇ ਦੇ। ਟਰੈਕਟਰ ਹੈਗਾ ਜੀ ਇਹ ਤੇਲ ਬ੍ਰੇਕ, ਸਾਈਡ ਗੇਅਰ ਤੇ ਪਾਵਰ ਸਟੀਅਰਿੰਗ। ਫਾਰਮ ਟਰੈਕ 60 ਹੈਗਾ ਜੀ। ਉਸ ਤੋਂ ਬਾਅਦ T20 gear box super Max, 18 model, 5,75,000 ਰੁਪਏ ਡਿਮਾਂਡ ਹੈ ਜੀ। 70 ਤੋਂ 75 ਪੈਸੇ ਟਾਇਰ ਪਏ ਜੀ, ਅਗਲੇ 45 ਪੈਸੇ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ, T20 gear box ਹੈ ਜੀ। ਉਹਦੇ ਨਾਲ 3630 ਖੜਾ ਜੀ, ਨਿਊ ਹੋਲੈਂਡ ਪਲੱਸ ਮਾਡਲ ਹੈ, 12 ਮਾਡਲ, 4,25,000 ਰੁਪਏ ਡਿਮਾਂਡ ਹੈ। ਅਗਲੇ ਟਾਇਰ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ 60 ਤੋਂ 65 ਪੈਸੇ 16 ਦੇ। ਤੇ ਸਾਈਡ ਗੇਅਰ ਤੇਲ ਬ੍ਰੇਕ ਟਰੈਕਟਰ ਹੈ ਜੀ। ਉਸ ਤੋਂ ਬਾਅਦ ਫਾਰਮ ਟਰੈਕ ਖੜਾ ਜੀ 45, 21 ਮਾਡਲ ਹੈ ਜੀ ਇਹ। ਡਿਮਾਂਡ ਹੈ ਜੀ 5,90,000 ਰੁਪਏ। ਅਗਲੇ ਟਾਇਰ ਅਪੋਲੋ ਦੇ ਨਵੇਂ ਹੈ ਜੀ, 4 ਵੀਲ ਡਰਾਈਵ ਟਰੈਕਟਰ ਹੈ ਤੇ ਬੈਕ ਸਾਈਡ ਦੇ ਟਾਇਰ ਵੀ 70 ਤੋਂ 75 ਪੈਸੇ ਪਏ ਆ ਜੀ, ਉਹ ਵੀ MRF ਦੇ। ਤੇ ਸਾਈਡ ਗੇਅਰ ਵਾਲਾ ਟਰੈਕਟਰ ਜੀ, 4 ਵੀਲ ਡਰਾਈਵ। ਉਸ ਤੋਂ ਬਾਅਦ 855, 16 ਮਾਡਲ ਹੈ ਜੀ, 5,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਈ ਕੰਡੀਸ਼ਨ ਚੈੱਕ ਕਰੋ ਤੇ ਟਾਇਰ ਵਗੈਰਾ ਇਸਦੇ 90 ਕੁ ਪੈਸੇ ਟਾਇਰ ਪਏ ਜੀ ਚਾਰੇ। ਡਬਲ ਲਿਫਟ ਪੰਪ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ। ਤੇ ਉਸ ਤੋਂ ਬਾਅਦ ਅਰਜੁਨ ਖੜਾ ਜੀ, 605 ਅਲਟਰਾ 1 ਮਾਡਲ ਤੇ ਇਹ ਟਰੈਕਟਰ ਹੈਗਾ ਜੀ 2011 ਮਾਡਲ, 3,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਦੇ ਬੈਕ ਸਾਈਡ ਦੇ ਟਾਇਰ ਪਏ ਜੀ 60 ਪੈਸੇ ਤੇ ਅਗਲੇ 45 ਪੈਸੇ। ਤੇ ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਫਾਈਬਰ ਛਤਰੀ ਲੱਗੀ ਹੈ ਟਰੈਕਟਰ ਨੂੰ, ਪਾਵਰ ਸਟੀਅਰਿੰਗ ਟਰੈਕਟਰ ਹੈ, ਤੇਲ ਬ੍ਰੇਕ ਸਾਈਡ ਗੇਅਰ ਦੇ ਵਿੱਚ। ਉਸ ਤੋਂ ਬਾਅਦ ਆਈਸ਼ਰ ਖੜਾ ਜੀ 241 ਸਿੰਗਲ ਮਾਡਲ 2016 ਤੇ ਡਿਮਾਂਡ 2,70,000 ਰੁਪਏ। ਚਾਰੇ ਟਾਇਰ ਬਿਲਕੁਲ ਨਵੇਂ, ਟਾਇਰ ਵਗੈਰਾ ਵੇਖ ਸਕਦੇ ਹੋ, ਚਾਰੇ ਟਾਇਰ ਬਿਲਕੁਲ ਨਵੇਂ ਆ। ਬੈਕ ਸਾਈਡ ਦੇ ਸੀਟ ਦੇ ਤੇ ਅਗਲੇ ਵੀਫਾ ਕੰਪਨੀ ਦੇ ਦੇਸੀ ਟਾਇਰ। ਉਸ ਤੋਂ ਬਾਅਦ ਫੋਰਡ 3600 ਮਾਡਲ 1977, ਡਿਮਾਂਡ 1,15,000 ਰੁਪਏ। ਟਾਇਰ 35 ਤੋਂ 40 ਪੈਸੇ ਚਾਰੇ। ਬਾਕੀ ਟਰੈਕਟਰ ਦਾ ਜਿਹੜਾ ਪੇਂਟ ਆ ਉਹ ਫੇਟ ਹੋਇਆ ਪਿਆ। ਤੇ ਫਾਰਮ ਟਰੈਕ 45 ਖੜਾ ਜੀ। ਉਸ ਤੋਂ ਬਾਅਦ 2004 ਮਾਡਲ, ਡਿਮਾਂਡ 2,35,000 ਰੁਪਇਆ। ਬੈਕ ਸਾਈਡ ਦੇ ਟਾਇਰ ਪਏ ਜੀ 90 ਪੈਸੇ MRF ਦੇ ਤੇ ਅਗਲੇ ਟਾਇਰ 45 ਪੈਸੇ।
ਉਹ ਬਣਾ ਲਾ ਇੱਥੇ।
ਕੰਡੀਸ਼ਨ ਚੈੱਕ ਕਰੋ ਬਾਕੀ। ਤੇ ਉਸ ਤੋਂ ਬਾਅਦ ਪਾਵਰ ਟਰੈਕ 445 DS model ਹੈ ਆਪਣੇ। ਇਹ ਮਾਡਲ ਹੈਗੇ ਜੀ 2014, 3,45,000 ਰੁਪਏ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰ 40 ਤੋਂ 45 ਪੈਸੇ ਕਸੇ ਹੋਏ ਤੇ ਅਗਲੇ ਟਾਇਰ ਹੈਗੇ ਜਿਹੜੇ ਉਹ 70 ਤੋਂ 80 ਪੈਸੇ ਪਏ ਆ। ਟਰੈਕਟਰ ਹੈ ਜੀ ਲੋਡ ਮੈਕਸ। ਉਸ ਤੋਂ ਬਾਅਦ ਸਵਰਾਜ 744, 2010 ਮਾਡਲ, 3,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਨਵੇਂ ਇਸ ਤੇ ਤੇ ਬੈਕ ਸਾਈਡ ਦੇ ਟਾਇਰ ਉਹ ਪਏ ਆ ਜੀ 60 ਕੁ ਪੈਸੇ ਗੁੱਡੀਅਰ ਦੇ। ਬਾਕੀ ਕੰਡੀਸ਼ਨ ਪੂਰੀ ਵਧੀਆ ਟਰੈਕਟਰ ਦੀ, ਛਤਰੀ ਵੀ ਨਵੀਂ ਲੱਗੀ ਹੈ ਹੁੱਡ ਵਾਲੀ। ਤੇ ਉਸ ਤੋਂ ਬਾਅਦ ਪਾਵਰ ਟਰੈਕ ਖੜਾ ਜੀ ਯੂਰੋ 50, 16 ਮਾਡਲ, 4,25, 16 ਮਾਡਲ ਹੈ ਜੀ, 4,25 ਡਿਮਾਂਡ ਹੈ। ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸਾਈਡ ਗੇਅਰ, ਨੰਬਰ RJ। ਲੋ ਜੀ, ਆਪਾਂ ਦਿਖਾ ਰਹੇ ਤੁਹਾਨੂੰ ਹੁਣ ਆਈਸ਼ਰ 92 ਮਾਡਲ, 1,13,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਜਿਹੜੇ ਬੈਕ ਸਾਈਡ ਦੇ 40 ਕੁ ਪੈਸੇ ਤੇ ਅਗਲੇ ਬਿਲਕੁਲ ਗੋਲ ਘਸੇ ਟਾਇਰ ਨੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਰੰਗ ਪੇਂਟ ਦਾ ਓਰੀਜਨਲ ਹੈ। 92 ਮਾਡਲ, 1,13,000 ਰੁਪਏ ਡਿਮਾਂਡ ਹੈ। ਉਸ ਤੋਂ ਬਾਅਦ ਮੈਕਸੀ ਖੜਾ ਜੀ 241, 2000 ਮਾਡਲ ਹੈ ਪੂਰਾ, ਰੇਟ ਹੈ ਜੀ 2,10,000 ਰੁਪਏ। ਤੇ ਅਗਲੇ ਟਾਇਰ ਬਿਲਕੁਲ ਨਵੇਂ ਹੈ, ਬੈਕ ਸਾਈਡ ਦੇ ਟਾਇਰ 40 ਤੋਂ 45 ਪੈਸੇ, ਬਿਰਲਾ ਕੰਪਨੀ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਮਹਿੰਦਰਾ 265 DI, 2001 model, 1,70,000 ਰੁਪਏ ਡਿਮਾਂਡ। ਤੇ ਅਗਲੇ ਟਾਇਰ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ 45 ਪੈਸੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਾਰਮ ਟਰੈਕ 45। ਇਹ ਹੈਗਾ ਜੀ 2010 ਮਾਡਲ, 2,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਪਏ 80 ਤੋਂ 90 ਪੈਸੇ ਤੇ ਬੈਕ ਸਾਈਡ ਦੇ ਟਾਇਰ 40 ਤੋਂ 45 ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਨੰਬਰ ਹਰਿਆਣਾ।
ਤੇ ਉਸ ਤੋਂ ਬਾਅਦ ਆਈਸ਼ਰ ਖੜਾ ਜੀ, 2004 ਮਾਡਲ, ਰੇਟ 1,70,000 ਰੁਪਈਆ। ਅਗਲੇ ਟਾਇਰ ਨਵੇਂ ਤੇ ਬੈਕ ਸਾਈਡ ਦੇ ਟਾਇਰ 40 ਤੋਂ 45 ਪੈਸੇ। ਸੈਲਫ ਸਟਾਰਟ ਟਰੈਕਟਰ ਹੈ ਜੀ ਇਹ, ਰੰਗ ਪੇਂਟ ਦਾ ਓਰੀਜਨਲ ਹੈ ਸਾਰਾ। ਉਸ ਤੋਂ ਬਾਅਦ ਖੜਾ ਜੀ ਸੋਨਾਲੀਕਾ 745, 2003 ਮਾਡਲ, 1,85,000 ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਇਹਦੇ ਅੱਧੇ ਕਹਿ ਸਕਦੇ ਆਪਾਂ, ਚਾਰੇ ਟਾਇਰ ਤੇ ਸਾਰਾ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ ਇਹ। ਤੇ ਬਾਕੀ ਅਗਲਾ ਜਿਹੜਾ ਮੱਥਾ ਇਹਦਾ ਰੰਗ ਹੋਇਆ, ਬਾਕੀ ਸਾਰਾ ਓਰੀਜਨਲ ਰੰਗ ਪੇਂਟ ਦਾ। ਉਹਦੇ ਨਾਲ ਆਈਸ਼ਰ 92 ਮਾਡਲ, 1,13,000 ਰੁਪਏ। ਇਹ ਵੀ ਸੈਲਫ ਸਟਾਰਟ ਹੈ, ਟਾਇਰ ਕਸੇ ਹੋਏ, 20 ਤੋਂ 25 ਪੈਸੇ ਟਾਇਰ ਨੇ ਕਸੇ ਹੋਏ ਜਮਾ। ਤੇ 92 ਮਾਡਲ, 1,13,000 ਰੁਪਏ ਡਿਮਾਂਡ ਹੈ, ਪੰਜਾਬ ਨੰਬਰ। ਤੇ ਉਸ ਤੋਂ ਬਾਅਦ ਲਾਸਟ ਟਰੈਕਟਰ ਹੈਗਾ ਜੀ 241, 2007 ਮਾਡਲ, 1,55,000 ਰੁਪਏ ਡਿਮਾਂਡ ਹੈ ਜੀ। 35 ਤੋਂ 40 ਪੈਸੇ ਟਾਇਰ ਨੇ ਅਗਲੇ ਤੇ ਬੈਕ ਸਾਈਡ ਦੇ ਟਾਇਰ ਅੱਧੇ। ਟਰੈਕਟਰ ਹੈ, ਸੈਲਫ ਸਟਾਰਟ ਹੈ, 2004 ਮਾਡਲ, 1,55,000 ਰੁਪਏ। ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰਨਾ ਤੁਸੀਂ ਆਉਣ ਵਾਲੀ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ। ਤੇ ਆਪਣੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੇ ਨੇ, ਇਹਨਾਂ ਨੂੰ ਵੀ ਫੋਲੋ ਕਰਨਾ ਨਾ ਭੁੱਲਿਓ। ਤੇ ਧੰਨਵਾਦ ਜੀ।